ਖੇਤੀ ਕਾਨੂੰਨਾਂ ਦੇ ਉੱਪਰ ਕੇਂਦਰ ਦੇ ਨਾਲ ਕਿਸਾਨਾਂ ਦੇ ਸਿੰਗ ਫਸੇ ਹੋਏ ਆ। ਦੋਵਾਂ ਪਾਸਿਓਂ ਪੂਰਾ ਜ਼ੋਰ ਲੱਗ ਰਿਹਾ ਹੈ। ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਆ ਕੇ ਬੈਠੇ ਹੋਏ ਨੇ, ਤਾਂ ਦੂਜੇ ਪਾਸੇ ਕੇਂਦਰ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ ਕਿ ਕਿਸਾਨ ਕਿਸੇ ਨਾ ਕਿਸੇ ਤਰੀਕੇ ਸੋਧਾਂ ਦੇ ਉੱਪਰ ਮੰਨ ਜਾਣ, ਕਾਨੂੰਨ ਰੱਦ ਨਾ ਕਰਨੇ ਪੈਣ। ਪਰ ਇੱਕ ਇਲਜ਼ਾਮ Hans Raj Hans ਹੋਣਾਂ ਦੇ ਉੱਪਰ ਲੱਗਾ ਕਿ ਇਸ ਕਿਸਾਨੀ ਕਾਨੂੰਨਾਂ ਦੇ ਉਹ ਮਸ਼ਹੂਰੀ ਕਰ ਰਹੇ ਨੇ, ਕਿਸਾਨੀ ਅੰਦੋਲਨ ਦੇ ਵਿੱਚ ਕਾਨੂੰਨਾਂ ਦੀ ਉਹ ਐਡ ਕਰ ਰਹੇ ਨੇ, ਕਿਉਂਕਿ ਇੱਕ ਖਬਰ ਅੰਬਾਲੇ ਤੋਂ ਛਪੀ ਕਿ ਅੰਬਾਲੇ ਦੇ ਵਿੱਚ Hans Raj Hans ਇਹਨਾਂ ਕਾਨੂੰਨਾਂ ਦਾ ਪ੍ਰਚਾਰ ਕਰਦੇ ਨਜ਼ਰ ਆਏ। Exclusive Interview, Hans Raj Hans ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਾਂਗੇ, ਕੱਲੀ ਕੱਲੀ ਗੱਲ ਦੇ ਉੱਪਰ ਜਵਾਬ ਲਵਾਂਗੇ ਕਿ ਅਸਲ ਦੇ ਵਿੱਚ ਕਾਨੂੰਨਾਂ ਬਾਰੇ ਇਹਨਾਂ ਦੀ ਕੀ ਰਾਏ ਆ, ਅੰਦੋਲਨ ਬਾਰੇ ਕੀ ਰਾਏ ਹੈ ਅਤੇ ਅੰਬਾਲੇ ਦੇ ਵਿੱਚ ਵਾਕਈ ਇਹ ਪ੍ਰਚਾਰ ਕਰਨ ਦੇ ਲਈ ਗਏ ਸਨ ਕਿ ਜਾਂ ਉਹ ਖਬਰ ਝੂਠੀ ਹੈ। ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਸਰ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਸਮਾਂ ਦਿੱਤਾ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਵਿਊਵਰਸ ਨੂੰ ਬਾ ਅਦਬ ਹੱਥ ਜੋੜ ਕੇ ਸਭ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੰਸ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇੱਕ ਮਹੀਨਾ ਹੋ ਗਿਆ ਕਿਸਾਨਾਂ ਨੂੰ ਤੁਹਾਡੇ ਦਰਵਾਜ਼ੇ ਦੇ ਉੱਪਰ ਆ ਕੇ ਬੈਠਿਆਂ ਨੂੰ, ਬੀਜੇਪੀ ਦੀ ਮੈਂ ਗੱਲ ਕਰ ਰਿਹਾ। ਕਹਿੰਦੇ ਕਿ ਪੰਜਾਬ ਦਾ ਪੁੱਤ Hans Raj Hans ਬਹੁਤ ਲੇਟ ਹੋ ਗਿਆ ਬੋਲਣ ਦੇ ਉੱਪਰ, ਇੱਕ ਮਹੀਨਾ ਹੋ ਗਿਆ ਕਦੀ ਬੋਲਿਆ ਹੀ ਨਹੀਂ ਕਿਸਾਨਾਂ ਬਾਰੇ।
ਨਹੀਂ ਜੀ, ਗੱਲ ਇਹ ਆ ਕਿ ਕਹਿੰਦੇ ਆ ਕਿ ਇੱਕ ਸੂਫੀ ਸ਼ਾਇਰ ਨੇ ਲਿਖਿਆ ਸੀ ਕਿ ਬਸ ਸਾਡਾ ਵਸ ਨਹੀਂ ਉਹ ਚੱਲਦਾ, ਬਸ ਸਾਡਾ ਵਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਮੈਂ ਬਿਲਕੁਲ ਲੇਟ ਨਹੀਂ ਹੋਇਆ, ਅਜੇ ਲਾਈਨਾਂ ਤੇ ਬੈਠੇ ਹੀ ਸਨ ਕਿਸਾਨ ਲੀਡਰ, ਅਜੇ ਸ਼ੁਰੂ ਹੀ ਹੋਇਆ ਸੀ ਕੰਮ। ਮੈਂ ਪੰਜਾਬ ਗਿਆ ਸੀ, ਪੰਜਾਬ ਜਾ ਕੇ ਹਫ਼ਤਾ ਰਿਹਾ। ਮੈਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕੀਤੀ ਸੀ ਕਿ ਆਓ, ਮੈਂ ਕੋਸ਼ਿਸ਼ ਕਰਦਾ ਵਾਂ ਕਿ ਪੀਐਮ ਸਾਹਿਬ ਕੋਲ, ਪ੍ਰਧਾਨ ਮੰਤਰੀ ਸਾਹਿਬ ਕੋਲ ਆਪਾਂ ਚੱਲਦੇ ਹਾਂ। ਇੱਕ ਹਫ਼ਤਾ ਮੈਂ ਰਿਹਾ। ਮੈਂ ਡੇਢ ਦੋ ਸਾਲਾਂ 'ਚ ਘੱਟ ਬੋਲਿਆ ਕਿਉਂਕਿ ਮੈਂ ਸਿਆਸਤਦਾਨ ਤਾਂ ਹੈ ਨਹੀਂ, ਬੇਸਿਕਲੀ ਆਰਟਿਸਟ ਹਾਂ। ਸਿਆਸਤ ਦੀ ਗ੍ਰਾਮਰ ਥੋੜ੍ਹੀ ਮੁਸ਼ਕਿਲ ਆ, ਇਹਦੇ ਵਿੱਚ ਘੱਟ ਬੋਲਣਾ ਚਾਹੀਦਾ। ਤੁਸੀਂ ਐਵੇਂ ਬੋਲ ਕੇ ਅਵਾ ਤਵਾ ਫਸ ਜਾਂਦੇ ਆ। ਲੇਕਿਨ ਉਹਨਾਂ ਦਿਨਾਂ 'ਚ, ਦੋ ਦਿਨਾਂ 'ਚ, ਜਿੰਨੀ ਦੋ ਸਾਲਾਂ 'ਚ ਮੈਂ ਇੰਟਰਵਿਊ ਨਹੀਂ ਕੀਤੇ, ਉਹ ਤੁਹਾਡੇ ਤੁਸੀਂ ਵੀ ਆਏ ਸੀ, ਮੈਂ ਤੁਹਾਨੂੰ ਵੀ ਇੰਟਰਵਿਊ ਦਿੱਤਾ, ਸਾਰੇ ਚੈਨਲਾਂ ਨੂੰ ਦਿੱਤਾ। ਇੰਟਰਵਿਊ ਦਾ ਬਹਾਨਾ ਸੀ ਕਰਨੀ, ਮੈਂ ਅਪੀਲ ਸੀਗੀ ਕਿ ਆਓ ਮੇਰੇ ਨਾਲ ਆਪਾਂ ਚੱਲੀਏ ਤੇ ਮੈਂ ਮਿਲਾਉਣਾ।
ਤੁਸੀਂ ਵੱਡੀ ਗੱਲ ਕਹਿ ਰਹੇ ਹੋ ਕਿ ਤੁਸੀਂ ਕਹਿੰਦੇ ਹੋ ਕਿ ਕਿਸਾਨ ਜਥੇਬੰਦੀਆਂ ਨੂੰ ਮੈਂ ਫੋਨ ਕੀਤੇ ਜਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਤੁਸੀਂ ਕਿਸਾਨ ਜਥੇਬੰਦੀਆਂ ਦੇ ਵਿੱਚ ਕਿਹਦੇ ਕਿਹਦੇ ਨਾਲ ਫੋਨ ਤੇ ਗੱਲ ਕੀਤੀ ਸੀ ਕਿ ਆਓ, ਤੁਸੀਂ ਉਦੋਂ ਟਰੈਕ ਤੇ ਬੈਠੇ ਹੋ ਪੰਜਾਬ ਦੇ ਵਿੱਚ ਤੇ ਆਓ ਅਸੀਂ ਗੱਲਬਾਤ ਕਰਾਉਂਦੇ ਹਾਂ? ਤੁਹਾਡੀ ਫੋਨ ਤੇ ਕਿਹਨਾਂ ਕਿਹਨਾਂ ਨਾਲ ਗੱਲ ਹੋਈ ਸੀ?
ਐਕਚੁਅਲੀ ਮੈਂ ਇੰਟਰਵਿਊ ਦਿੱਤੀ ਸੀ। ਸਾਰੇ ਲੋਕ ਅੱਜ ਕੱਲ੍ਹ ਇੰਟਰਵਿਊ ਦੇਖਦੇ ਆ, ਜਦੋਂ ਦਾ ਅੰਦੋਲਨ ਚੱਲਿਆ, ਜਿਹੜੇ ਨਹੀਂ ਵੀ ਦੇਖਦੇ ਉਹ ਵੀ ਦੇਖਦੇ ਆ, ਸਾਰਿਆਂ ਨੇ ਇੰਟਰਵਿਊ ਦੇਖੀ ਹੋਏਗੀ। ਮੈਂ ਇੰਟਰਵਿਊ ਬਾਕਾਇਦਾ ਖੁੱਲ੍ਹ ਕੇ ਕੀਤੀ ਸੀ। ਹੈ ਇਹ ਵੱਡੀ ਗੱਲ ਹੈ, ਜਿਵੇਂ ਛੋਟਾ ਮੂੰਹ ਵੱਡੀ ਬਾਤ ਕਰਨ ਵਾਲੀ ਗੱਲ, ਲੇਕਿਨ ਇਹ ਤਾਂ ਸੋਚਣਾ ਚਾਹੀਦਾ ਸਿਆਣਿਆਂ ਲੋਕਾਂ ਨੂੰ ਕਿ ਇਹ ਕਿਸੇ ਬੇਸ ਤੇ ਕਹਿ ਰਿਹਾ ਬੰਦਾ, ਇਹ ਕਿ ਕਿਸ ਬਿਨਾਂ ਤੇ ਕਹਿ ਰਿਹਾ ਕਿ ਮੈਂ ਲੈ ਕੇ ਜਾਊਂਗਾ। ਇਹਨੇ ਛਿੱਤਰ ਖਾਣੇ ਉਹ ਹਾਈ ਕਮਾਂਡ ਉੱਥੇ ਜਾ ਕੇ ਦਿੱਲੀ, ਉਦੋਂ ਜਲੰਧਰ ਸੀਗਾ ਮੈਂ। ਇਹ ਮੈਂ ਪਹਿਲਾਂ ਗੱਲ ਕੀਤੀ ਸੀ, ਇੱਥੋਂ ਮੈਨੂੰ ਨਾ ਕਿਸੇ ਨੇ ਭੇਜਿਆ ਤੇ ਨਾ ਉਹਨਾਂ ਨੇ ਬੁਲਾਇਆ ਸੀ। ਇਹ ਮੈਂ ਉੱਥੇ ਵੀ ਕਿਹਾ ਸੀ, ਨਾ ਕਿਸੇ ਦਾ ਭੇਜਿਆ ਆ ਤੇ ਨਾ ਮੈਨੂੰ ਤੁਸੀਂ ਬੁਲਾਇਆ, ਲੇਕਿਨ ਮੈਂ ਕਿਸੇ ਦਰਦ ਅਧੀਨ ਆਇਆ ਵਾਂ ਕਿ ਦੇਖੋ ਕੁਦਰਤ ਜਾਂ ਪਰਾਲਬਧ ਮੈਨੂੰ ਦਿੱਲੀ ਜ਼ਰੂਰ ਲੈ ਗਈ ਆ, ਲੇਕਿਨ ਮੈਂ ਸਾਰੀ ਜ਼ਿੰਦਗੀ ਪੰਜਾਬ 'ਚ ਰਿਹਾ, ਪੰਜਾਬ 'ਚ ਵਿਚਰਿਆ, ਪੰਜਾਬੀਆਂ ਲਈ ਮੇਰਾ ਸਾਰਾ ਕੁਝ ਕੁਰਬਾਨ ਹੈ। ਲੇਕਿਨ ਮੈਂ ਆਇਆ ਆ, ਮੈਂ ਉਦੋਂ ਫਿਰ ਉੱਥੇ ਬੈਠ ਕੇ ਫੋਨ ਕੀਤਾ, ਜਿਹੜਾ ਤੁਹਾਡੇ ਇੰਟਰਵਿਊ 'ਚ ਵੀ ਕਿਹਾ, ਸਾਰੇ ਚੈਨਲਾਂ 'ਤੇ ਕਿਹਾ ਕਿ ਸਾਡੇ ਇਸ ਪੂਰੇ ਭਾਰਤ ਦੇ ਪ੍ਰਧਾਨ ਹੈਗੇ ਆ, ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਸਾਰੇ ਦੇਸ਼ ਦੇ ਅਧਿਅਕਸ਼ ਮਾਨਨੀय ਜਗਤ ਪ੍ਰਕਾਸ਼ ਨੱਡਾ ਸਾਹਿਬ ਔਰ ਮਾਨਯ ਅਮਿਤ ਸ਼ਾਹ ਸਾਹਿਬ ਦਾ ਮੈਂ ਨਾਂ ਲਿਆ ਸੀ, ਹੋਮ ਮਿਨਿਸਟਰ ਸਾਹਿਬ ਦਾ। ਪਰ ਮੇਰੀ ਮੇਨ ਗੱਲ ਨੱਡਾ ਸਾਹਿਬ ਨਾਲ ਹੋਈ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਜੇ ਕੋਈ ਮੰਨਦਾ ਤੁਹਾਡੀ ਅਪੀਲ ਤੇ ਉਹਨਾਂ ਨੂੰ ਲੈ ਆਓ ਤੇ ਆਪਾਂ ਪ੍ਰਧਾਨ ਮੰਤਰੀ ਸਾਹਿਬ ਕੋਲ ਵੀ ਚੱਲ ਜਾਂਗੇ, ਜਾਂ ਪਹਿਲਾਂ ਆਪਾਂ ਐਚ ਐਮ ਸਾਹਿਬ ਕੋਲ ਚੱਲ ਜਾਂਗੇ, ਮਾਨਯ ਅਮਿਤ ਸ਼ਾਹ ਸਾਹਿਬ ਕੋਲ।
ਅੱਛਾ, ਇਹ ਤੁਹਾਡੀ ਗੱਲ ਇੱਥੇ ਦਿੱਲੀ ਰਹਿੰਦਿਆਂ ਹੋਈ ਸੀ ਕਿ ਪੰਜਾਬ ਜਾ ਕੇ ਤੁਸੀਂ ਗੱਲ ਕੀਤੀ ਸੀ?
ਲੇਕਿਨ ਨਹੀਂ, ਮੈਂ ਪੰਜਾਬ ਜਾ ਕੇ ਜਦੋਂ ਮੈਂ ਦੇਖਿਆ ਲਾਈਨਾਂ ਤੇ ਬੈਠੇ ਆ, ਠੰਡ 'ਚ ਬੈਠੇ ਆ, ਮੇਰੇ ਘਰ ਦਾ ਘਿਰਾਓ ਹੋਇਆ ਕਿ ਸਾਡੇ ਇਸ ਪੂਰੇ ਭਾਰਤ ਦੇ ਪ੍ਰਧਾਨ ਹੈਗੇ ਆ, ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਸਾਰੇ ਦੇਸ਼ ਦੇ ਅਧਿਅਕਸ਼ ਮਾਨਨੀय ਜਗਤ ਪ੍ਰਕਾਸ਼ ਨੱਡਾ ਸਾਹਿਬ ਔਰ ਮਾਨਯ ਅਮਿਤ ਸ਼ਾਹ ਸਾਹਿਬ ਦਾ ਮੈਂ ਨਾਂ ਲਿਆ ਸੀ, ਹੋਮ ਮਿਨਿਸਟਰ ਸਾਹਿਬ ਦਾ। ਪਰ ਮੇਰੀ ਮੇਨ ਗੱਲ ਨੱਡਾ ਸਾਹਿਬ ਨਾਲ ਹੋਈ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਜੇ ਕੋਈ ਮੰਨਦਾ ਤੁਹਾਡੀ ਅਪੀਲ ਤੇ ਉਹਨਾਂ ਨੂੰ ਲੈ ਆਓ ਤੇ ਆਪਾਂ ਪ੍ਰਧਾਨ ਮੰਤਰੀ ਸਾਹਿਬ ਕੋਲ ਵੀ ਚੱਲ ਜਾਂਗੇ, ਜਾਂ ਪਹਿਲਾਂ ਆਪਾਂ ਐਚ ਐਮ ਸਾਹਿਬ ਕੋਲ ਚੱਲ ਜਾਂਗੇ, ਮਾਨਯ ਅਮਿਤ ਸ਼ਾਹ ਸਾਹਿਬ ਕੋਲ।
ਅੱਛਾ, ਇਹ ਤੁਹਾਡੀ ਗੱਲ ਇੱਥੇ ਦਿੱਲੀ ਰਹਿੰਦਿਆਂ ਹੋਈ ਸੀ ਕਿ ਪੰਜਾਬ ਜਾ ਕੇ ਤੁਸੀਂ ਗੱਲ ਕੀਤੀ ਸੀ?
ਲੇਕਿਨ ਨਹੀਂ, ਮੈਂ ਪੰਜਾਬ ਜਾ ਕੇ ਜਦੋਂ ਮੈਂ ਦੇਖਿਆ ਲਾਈਨਾਂ ਤੇ ਬੈਠੇ ਆ, ਠੰਡ 'ਚ ਬੈਠੇ ਆ, ਮੇਰੇ ਘਰ ਦਾ ਘਿਰਾਓ ਹੋਇਆ ਸੀ ਤੇ ਘਿਰਾਓ ਕਰਨ ਵਿੱਚ ਕੋਈ ਹਰਜ ਨਹੀਂ ਗਾ ਤੇ ਪਾਰਟੀਆਂ ਕਰਦੀਆਂ ਆ, ਪਰ ਲੋਕਤੰਤਰ ਵਿੱਚ ਵੈਸੇ ਵੀ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਤੇ ਘਿਰਾਓ ਕਰਨ ਮੇਰਾ ਦਿਲ ਕਰਦਾ ਸੀ ਜਦੋਂ ਆਉਣਗੇ ਮੈਂ ਲੰਗਰ ਪਾਣੀ ਛਕਾਊਂਗਾ, ਲੇਕਿਨ ਜਦੋਂ ਸ਼ਬਦਾਵਲੀ ਸੁਣੀ ਮੈਂ ਥੋੜ੍ਹਾ ਡਰ ਗਿਆ, ਘਬਰਾ ਗਿਆ। ਜਦੋਂ ਉਹਨਾਂ ਨੇ ਕਿਹਾ ਕਿ ਇੱਥੇ ਹੁੰਦਾ ਤੇ ਇਹਦੇ ਨੇ ਅਸੀਂ ਬੋਦਾਂ ਵੀ ਪੱਟਣੇ ਸੀ, ਇਹਦੇ ਛਿੱਤਰ ਵੀ ਮਾਰਨੇ ਸੀ।
ਇਹ ਪੰਜਾਬ ਵੜ ਕੇ ਦਿਖਾਵੇ। ਮੈਂ ਕਿਹਾ ਕੋਈ ਨਹੀਂ, ਬੂੰਦਾਂ ਬਾਦਾਂ ਤਾਂ ਹੁਣ ਘੱਟ ਹੀ ਰਹਿ ਗਈਆਂ ਤੇ ਵਾਲ ਵੂਲ ਮਾਲਕ ਦੀ ਕਿਰਪਾ ਨਾਲ ਉੱਦਾਂ ਦੀਆਂ ਜ਼ੁਲਫਾਂ ਨੇ, ਚਲ ਜੋ ਹੋਏਗਾ ਦੇਖਿਆ ਜਾਊਗਾ, ਮੈਂ ਜਾਣਾ ਜ਼ਰੂਰ ਹੈ। ਰਾਤ ਨੂੰ ਮੈਂ ਗੱਡੀ ਚੱਕੀ, ਇੰਟਰਵਿਊ 'ਚ ਵੀ ਮੈਂ ਗੱਲ ਕਹੀ ਸੀ, ਦਿਨੇ ਪੂਰੀ ਰਾਤ ਡਰਾਈਵ ਕਰਕੇ ਤਾਂ ਮੈਂ ਪਹੁੰਚ ਗਿਆ ਸੀ ਜਲੰਧਰ। ਜਲੰਧਰ ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਕਿਹਾ ਸੀਗਾ ਇੱਥੇ ਆਏਗਾ ਤਾਂ ਕਰਾਂਗੇ ਗੱਲ, ਮੈਂ ਹੁਣ ਆ ਗਿਆ ਹਾਂ, ਤੁਸੀਂ ਘਰ ਦਾ ਘਿਰਾਓ ਕੀਤਾ ਆ ਤੇ ਤੁਸੀਂ ਪਲੀਜ਼ ਮੇਰੇ ਕੋਲ ਆਓ, ਮੈਂ ਲੈ ਕੇ ਜਾਂਦਾ। ਤੁਸੀਂ ਜੋ ਵੀ ਲਫ਼ਜ਼ ਦੇਖੋ ਘਿਰਾਓ ਕਰੋ, ਕੋਈ ਗੱਲ ਨਹੀਂ, ਲੇਕਿਨ ਇਹੋ ਜਿਹਾ ਲਫ਼ਜ਼ ਨਾ ਵਰਤੋ। ਉਹ ਪਰ ਕਿਸੇ ਨੇ ਮੇਰੀ ਸੁਣੀ ਨਹੀਂ, ਕੋਈ ਮੈਨੂੰ ਫੋਨ ਨਹੀਂ ਆਇਆ। ਬਲਕਿ ਇੱਕ ਬਹੁਤ ਤਕਲੀਫ ਦੀ ਗੱਲ ਹੈ, ਇੱਕ ਬਹੁਤ ਮੈਂ ਤਾਂ ਮੁਅੱਜ਼ਜ਼ ਹੀ ਕਹੂੰਗਾ, ਸਤਿਕਾਰਯੋਗ ਹੀ ਕਹੂੰਗਾ। ਦਸਤਾਰ ਜਦੋਂ ਬੰਨ੍ਹ ਲੈਂਦਾ ਬੰਦਾ, ਉਦੋਂ ਉਹਦੀ ਗੁਫਤਾਰ ਆ ਨਾ ਜਿਹੜੀ, ਉਹ ਵੀ ਬਦਲ ਜਾਣੀ ਚਾਹੀਦੀ, ਉਹਦੀ ਰਫਤਾਰ ਵੀ ਬਦਲ ਜਾਣੀ ਚਾਹੀਦੀ ਹੈ, ਉਹਦੀ ਗੁਫ਼ਤਗੂ, ਉਹਦੀ ਬੋਲੀ ਚਾਲੀ। ਦਸਤਾਰ ਬੰਨ੍ਹ ਕੇ, ਦਸਤਾਰ ਦਾ ਮਤਲਬ ਲੈ ਵੀ ਤੂੰ ਹੁਣ ਸਿਆਣੇ ਬੰਦਿਆਂ 'ਚ ਤੇਰਾ ਸ਼ੁਮਾਰ ਹੋ ਗਿਆ। ਲੇਕਿਨ ਉਸ ਬੰਦੇ ਨੇ ਹਰੇ ਰੰਗ ਦੀ ਪੱਗ ਬੰਨ੍ਹੀ ਹੋਈ ਸੀ, ਪ੍ਰਾਈਮ ਏਸ਼ੀਆ ਟੀਵੀ ਸੀ, ਉਹਨੇ ਕਿਹਾ ਜਿਹੜਾ ਹੰਸਰਾਜ ਆ ਨਾ, ਇਹ ਕੰਜਰ ਦਾ ਪੁੱਤ ਹੈ।
ਇਹ ਤੁਸੀਂ ਨਾਮ ਦੱਸ ਸਕਦੇ ਹੋ ਕਿਹਨੇ ਕਿਹਾ ਸੀ?
ਇਹ ਕੋਈ ਧਨੇਰ ਸਾਹਿਬ ਆ, ਮੇਰੇ ਲਈ ਉਹ ਸਤਿਕਾਰਯੋਗ ਹੈ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੇਰੇ 'ਚ ਲੱਖ ਨੁਕਸ ਹੋ ਸਕਦੇ, ਮੇਰਾ ਕਰਮਯੋਗੀ ਬਾਪ ਜਿਹੜਾ ਭੌਲੀ ਤੇ ਲੈ ਕੇ ਜ਼ਮੀਨ ਵਾਹੁੰਦਾ ਸੀ, ਜਦੋਂ ਫਲੇ ਚੱਲਦੇ ਸੀ ਮੈਂ ਫਲਿਆਂ ਤੇ ਝੂਟੇ ਲਏ, ਹਲ ਉਹਦੇ ਨਾਲ ਵਾਹਿਆ, ਮੈਂ ਧੱਕੇ ਖਾਂਦਾ ਰਿਹਾ ਕਣਕ ਦੇ ਵੱਢ 'ਚ ਜਾਂ ਕਿਸੇ ਵੀ ਫਸਲ ਦੇ, ਅਸੀਂ ਨੰਗੇ ਪੈਰੀ ਉਦੋਂ ਫਿਰਦੇ ਹੁੰਦੇ ਸੀ ਕਣਕ ਦੇ ਵੱਢਾਂ 'ਚ ਵੀ। ਮੈਂ ਉਹਨੂੰ ਕਿਹਾ ਮੈਨੂੰ ਯਾਰ ਸਾਰਾ ਪਤਾ, ਮੇਰੇ ਪਿਓ ਨੂੰ ਤੂੰ ਕਿਉਂ ਗਾਲ ਕੱਢੀ, ਮੇਰਾ ਦਿਲ ਦੁਖੀ ਬਹੁਤ ਜ਼ਿਆਦਾ ਹੋ ਗਿਆ।
ਧਨੇਰ ਨਾਲ ਤੁਹਾਡੀ ਕੋਈ ਪਹਿਲਾਂ ਦੁਸ਼ਮਣੀ ਸੀਗੀ ਕਿ ਜਿਹੜੀ ਉਹਨਾਂ ਨੇ ਏਡੀ ਵੱਡੀ ਗਾਲ ਕੱਢੀ ਤੁਹਾਨੂੰ?
ਮੈਂ ਉਸ ਮਹਾਂਪੁਰਸ਼ ਨੂੰ ਜਾਣਦਾ ਹੀ ਨਹੀਂ, ਪਤਾ ਨਹੀਂ ਕੌਣ ਹੈ, ਕੋਈ ਕਿਸਾਨ ਜਥੇਬੰਦੀ ਦਾ, ਮੈਨੂੰ ਤਾਂ ਪਤਾ ਨਹੀਂ ਕੌਣ ਹੈ।
ਕਿਉਂ ਕੱਢੀ ਹੋਊਗੀ ਉਹਨਾਂ ਨੇ, ਕਿਉਂ ਕੱਢੀ ਹੈ?
ਮੈਨੂੰ ਉਹਨੇ ਸ਼ਾਇਦ ਇਹ ਸੋਚਿਆ ਹੋਵੇਗਾ ਕਿ ਇਹ ਕੌਣ ਹੁੰਦਾ ਸਾ, ਉਹਨਾਂ ਨੂੰ ਵਿਚੋਲਾ ਵੱਡਾ ਚਾਹੀਦਾ ਹੋਏਗਾ ਕੋਈ। ਉਹਨੇ ਇੱਕ ਤੇ ਪਤਾ ਨਹੀਂ ਮੈਨੂੰ ਕਿਉਂ ਗਾਲ ਕੱਢੀ। ਮੈਨੂੰ ਗਾਲ ਕੱਢਦਾ ਕੋਈ ਗੱਲ ਨਹੀਂ, ਮੇਰੇ ਪਿਤਾ ਜੀ ਨੂੰ ਕੱਢੀ, ਸਰਦਾਰ ਅਰਜਨ ਸੌ ਨੂੰ, ਸਵਰਗਵਾਸੀ ਨੂੰ, ਔਰ ਅਸੀਂ ਤਾਂ ਮਰ ਜਾਈਏ ਉਹਨਾਂ ਦੇ ਨਾਂ ਤੋਂ, ਅਸੀਂ ਅਸੀਂ ਕਿਸੇ ਦੀ ਗਾਲ ਨਹੀਂ ਸੁਣਨਾ ਚਾਹੁੰਦੇ। ਅਸੀਂ ਬਗੈਰਤ ਥੋੜ੍ਹੀ ਹਾਂ ਕਿ ਬਿਨਾਂ ਕਸੂਰ ਤੋਂ ਮੈਨੂੰ ਜੋ ਮਰਜ਼ੀ ਕਹੋ, ਮੇਰੇ ਪਿਓ ਦਾ ਕੀ ਕਸੂਰ ਹੈ। ਖੈਰ ਮੈਂ ਪਿੱਟ ਕਿ ਇੱਥੇ ਦਿੱਲੀ ਆ ਗਿਆ। ਦਿੱਲੀ ਆ ਕੇ ਫਿਰ ਮੇਰੀ ਗੱਲ ਹੋਈ ਜਤਿੰਦਰ ਪੰਨੂ ਸਾਹਿਬ ਹੈ, ਮੈਂ ਕਿਹਾ ਇਹ ਗੱਲ ਕਿਉਂ ਕਹੀ ਉਹਨਾਂ ਨੇ? ਉਹਨਾਂ ਨੇ ਕਿਹਾ ਲਾਈਵ ਚੱਲ ਰਿਹਾ ਸੀ, ਉਹ ਅਸੀਂ ਉਹਨੂੰ ਟੋਕਿਆ ਟਾਕਿਆ, ਲੇਕਿਨ ਉਹਨੂੰ ਡਿਲੀਟ ਕਰ ਦਿੰਦੇ ਹਾਂ YouTube ਤੋਂ, ਤੇ ਉੱਦਾਂ ਉਹਨਾਂ ਦੇ ਕੋਲ ਹੈਗੀ ਆ, ਜਿਹੜਾ ਮਰਜ਼ੀ ਰਿਕਾਰਡਿੰਗ ਦੇਖ ਸਕਦਾ ਹੈ।
ਅੱਛਾ ਹੰਸ ਜੀ, ਆਪਾਂ ਤੁਸੀਂ ਦਿੱਲੀ ਆ ਗਏ, ਪਰ ਉਸ ਤੋਂ ਪਹਿਲਾਂ ਜੇ ਆਪਾਂ ਪੰਜਾਬ ਦੀ ਗੱਲ ਕਰ ਰਹੇ ਸੀਗੇ, ਇਹਨੂੰ ਵੀ ਕੰਟੀਨਿਊ ਕਰਾਂਗੇ ਅੱਗੇ। ਪੰਜਾਬ ਰਹਿੰਦਿਆਂ ਤੁਸੀਂ ਕਿਹੜੇ ਕਿਹੜੇ ਕਿਸਾਨ ਆਗੂ ਨਾਲ ਗੱਲ ਕੀਤੀ ਸੀ? ਆਓ ਚੱਲੋ ਜੇਪੀ ਨੱਡਾ ਨਾਲ ਮੇਰੀ ਗੱਲ ਹੋ ਗਈ ਆ, ਆਪਾਂ ਬਹਿ ਕੇ ਵਿਚਾਰ ਕਰ ਲੈਂਦੇ ਆ ਤੇ ਇਹ ਮਸਲੇ ਨੂੰ ਖਤਮ ਕਰ ਲੈਂਦੇ ਆ। ਤੁਹਾਡੀ ਕਿਹੜੇ ਕਿਹੜੇ ਕਿਸਾਨ ਆਗੂ ਨਾਲ ਗੱਲ ਹੋਈ ਸੀ?
ਬਹੁਤ ਸਾਰੇ ਮੁਅੱਜ਼ਜ਼ ਲੋਕ ਤੇ ਇੱਕ ਸਾਬਕਾ ਡੀ ਜੀ ਪੀ ਸਾਹਿਬ ਆ, ਉਹ ਵੀ ਵਿੱਚ ਪਾਏ। ਇੱਕ ਸਾਬਕਾ ਆਈ ਏ ਐਸ ਅਫਸਰ ਪਿਆ, ਇੱਕ ਆਈ ਪੀ ਐਸ ਅਫਸਰ ਪਿਆ। ਸਾਰਿਆਂ ਨੂੰ ਮੈਂ ਕਿਹਾ ਵਾਹ ਪੈਂਦਾ ਰਹਿੰਦਾ। ਉਹਨਾਂ ਨੇ ਕੋਸ਼ਿਸ਼ ਕੀਤੀ ਸਾਰਿਆਂ ਨਾਲ ਗੱਲ ਕਰਨ ਦੀ, ਕੋਈ ਉਹਨਾਂ ਨੂੰ ਉਹਨਾਂ ਨੇ ਕਿਹਾ ਸਾਡੀ ਕੋਈ ਗੱਲ ਨਹੀਂ ਕਰ ਰਿਹਾ, ਅਸੀਂ ਤੇਰਾ ਸੁਨੇਹਾ ਦਿੱਤਾ, ਉਹ ਫੋਨ ਤੇ ਨਹੀਂ ਆ ਸਕਦੇ। ਇੱਕ ਪੱਤਰਕਾਰ ਆ, ਉਹਨੂੰ ਮੈਂ ਕਿਹਾ ਵੀ ਮੇਰੀ ਗੱਲ ਕਰਾ ਦੇ ਕਿਸੇ ਨਾਲ, ਰਾਜੇਵਾਲ ਸਾਹਿਬ ਨਾਲ ਸ਼ਾਇਦ ਮੈਂ ਕਿਹਾ ਸੀ ਕਰਾ ਦੇ, ਤੇ ਉਹਨੇ ਕਿਹਾ ਯਾਰ ਮੈਂ ਕੱਲ੍ਹ ਨੂੰ ਕਰਾਉਂਗਾ। ਫਿਰ ਕੱਲ੍ਹ ਹੀ ਪਰਸੋਂ ਨੂੰ ਕਹਿੰਦਾ ਕਰਾਉਂਗਾ। ਪਰਸੋਂ ਨੂੰ ਉਹਨੇ ਕਿਹਾ ਉਹ ਨਹੀਂ ਯਾਰ, ਉਹ ਉਹਨੇ ਉਹਨੇ ਨਹੀਂ ਤੇਰੇ ਨਾਲ ਗੱਲ ਕਰਨੀ। ਹੁਣ ਮੈਨੂੰ ਪਤਾ ਨਹੀਂ ਉਹਨੇ ਗੱਲ ਕੀਤੀ ਰਾਜੇਵਾਲ ਸਾਹਿਬ ਨਾਲ ਜਾਂ ਨਹੀਂ ਕੀਤੀ। ਮੈਂ ਪਰ ਮੈਂ ਬੇਵਸ ਹੋ ਕੇ ਤੇ ਹਾਰ ਕੇ ਦਿੱਲੀ ਆ ਗਿਆ ਜੀ। ਉਸ ਤੋਂ ਬਾਅਦ ਪੰਨੂ ਸਾਹਿਬ ਦਾ ਨੂੰ ਮੈਂ ਕਿਹਾ ਜੀ ਆਹ ਲਫ਼ਜ਼ ਨਹੀਂ ਸੀ ਉਹਨੂੰ ਕਹਿਣੇ ਚਾਹੀਦੇ ਮੇਰੇ ਬਾਪ ਨੂੰ, ਤੇ ਉਹ ਕਹਿੰਦਾ ਯਾਰ ਚੱਲ ਅਸੀਂ ਤਾਂ ਉਹਨੂੰ ਕਿਹਾ ਆ ਕਿ
ਮਤਲਬ ਤੁਹਾਡੀ ਰਾਜੇਵਾਲ ਨਾਲ ਫੋਨ ਤੇ ਗੱਲ ਨਹੀਂ ਹੋਈ ਫਿਰ?
ਮੈਂ ਤੁਹਾਨੂੰ ਦੱਸਦਾ। ਉਸ ਤੋਂ ਬਾਅਦ ਪੰਨੂ ਸਾਹਿਬ ਨੇ ਕਿਹਾ ਯਾਰ ਉਹ ਮੁੜ ਕੇ ਮੀਟਿੰਗਾਂ ਸ਼ੁਰੂ ਹੋ ਗਈਆਂ। ਪਹਿਲੀ ਮੀਟਿੰਗ ਅਫਸਰਾਂ ਇਕੱਲੇ ਮਿਲੇ ਸੀ ਉਹਦੇ 'ਚ, ਜੇ ਤੁਹਾਨੂੰ ਯਾਦ ਹੋਵੇ ਤਾਂ। ਤੇ ਉਹਨੇ ਕਿਹਾ ਯਾਰ ਤੁਹਾਡਾ ਕੋਈ ਮੰਤਰੀ ਵਗੈਰਾ ਨਹੀਂ ਮਿਲਿਆ ਤੇ ਸਿਰਫ ਆਫੀਸਰਸ ਮਿਲੇ ਆ, ਇਹਨਾਂ ਨਾਲ ਇਹਨਾਂ ਨਾਲ ਉਹ ਕੀ ਗੱਲ ਕਰਨ। ਤੇ ਮੈਂ ਕਿਹਾ ਜੀ ਕਿਹੜੇ ਮੰਤਰੀ ਸਾਹਿਬ ਚਾਹੀਦੇ? ਉਹ ਕਹਿੰਦੇ ਖੇਤੀਬਾੜੀ ਮੰਤਰੀ। ਮੈਂ ਕਿਹਾ ਜੀ ਤੋਮਰ ਸਾਹਿਬ ਆ, ਮੈਂ ਗੱਲ ਕਰਾਉਣਾ ਤੁਹਾਡੀ। ਤੁਸੀਂ ਕਹਿੰਦੇ ਇੰਟਰਵਿਊ ਕਰ ਸਕਦੇ? ਮੈਂ ਕਿਹਾ ਕਰਾ ਦਿੰਦੇ ਆ। ਉਦੋਂ ਗਵਾਲੀਅਰ ਸੀਗੇ ਤੋਮਰ ਸਾਹਿਬ, ਤੁਸੀਂ ਪੁੱਛ ਲਿਓ, ਪੰਨੂ ਸਾਹਿਬ ਨੂੰ ਵੀ ਪੁੱਛ ਲਿਓ। ਮੈਂ ਗਵਾਲੀਅਰ ਫੋਨ ਕੀਤਾ, ਇਹਨਾਂ ਨੂੰ ਫੋਨ ਤੋਮਰ ਸਾਹਿਬ ਨੇ ਕੀਤਾ ਸਗੋਂ, ਪੰਧੇਰ ਸਾਹਿਬ ਨੂੰ ਪੁੱਛ ਲਿਓ। ਨਹੀਂ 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 ਸੰਧਾਵਾਲੀਆ ਸਾਹਿਬ, ਸੰਧਾਵਾਲੀਆ ਸਾਹਿਬ ਨੇ ਇੰਟਰਵਿਊ ਕੀਤਾ ਸੀ ਤੇ ਪੰਨੂ ਸਾਹਿਬ ਨੇ, ਤੇ ਉਹਨਾਂ ਨੂੰ ਪੁੱਛ ਲਿਓ ਕਿ ਖੁਦ ਫੋਨ ਕੀਤਾ ਆਨਰੇਬਲ ਮਿਨਿਸਟਰ ਆਪਣਾ ਕੀ ਨਰਿੰਦਰ ਤੋਮਰ ਸਾਹਿਬ ਜੀ ਨੇ। ਫਿਰ ਉਹ ਤਕਰੀਬਨ ਚਾਲੀ ਮਿੰਟ ਦੀ ਇੰਟਰਵਿਊ ਆ, ਉਹ ਜਦੋਂ ਮਰਜ਼ੀ ਦੇਖ ਸਕਦੇ ਆ, ਉਹ ਮੈਂ ਕਰਵਾਈ। ਉਸ ਤੋਂ ਬਾਅਦ ਜਲੰਧਰ ਤੋਂ ਇੱਕ ਸਾਡਾ ਅਜ਼ੀਜ਼ ਜੀ, ਜਿੱਦਾਂ ਤੁਸੀਂ ਸਾਡੇ ਛੋਟੇ ਬੱਚਿਆਂ ਵਰਗੇ ਹੀ ਆ, ਭਾਈ ਆ।
ਇਹ ਇਹ ਮੈਂ ਮਾਫ ਕਰਨਾ ਰੋਕ ਰਿਹਾ ਕਿਉਂਕਿ ਇਹਦੇ ਵਿੱਚ ਇਹ ਠੀਕ ਹੈ ਇੰਟਰਵਿਊਜ਼ ਹੋਈਆਂ, ਪਰ ਉਸ ਤੋਂ ਬਾਅਦ ਜੇ ਤੁਸੀਂ ਰਾਜੇਵਾਲ ਸਾਹਿਬ ਵਾਲਾ ਕਿੱਸਾ ਮੈਨੂੰ ਪਹਿਲਾਂ ਸੁਣਾ ਦਿਓ ਤਾਂ ਤੁਹਾਡਾ ਧੰਨਵਾਦ।
ਮੈਂ ਇੱਕ ਸੈਕਿੰਡ ਲੱਗਣਾ, ਸੀਕੁਐਂਸ ਬਣਾ ਲੈਣ ਦਿਓ ਮੈਨੂੰ। ਉਸ ਤੋਂ ਬਾਅਦ ਫਿਰ ਪੰਕਜ ਆ ਮੁੰਡਾ ਨਿਊਜ਼ ਅਠਾਰਾਂ ਵਾਲਾ, ਉਹਨੂੰ ਪੁੱਛ ਲਓ, ਤੁਹਾਡੇ ਨਾਲ ਹੀ ਰਹਿੰਦਾ, ਉਹ ਇੱਥੇ ਐਸੇ ਘਰ ਆਇਆ ਜਿੱਥੇ ਤੁਸੀਂ ਅੱਜ ਆਏ ਆ। ਉਹਨਾਂ ਕਿਹਾ ਯਾਰ ਸਾਡਾ ਵੀ ਕਰਾ ਦਿਓ, ਅਸੀਂ ਗੱਲ ਕੀਤੀ ਸੀ। ਮੈਂ ਫੋਨ ਕੀਤਾ, ਉਸ ਦਿਨ ਤੋਮਰ ਸਾਹਿਬ ਦਿੱਲੀ 'ਚ ਹੀ ਸੀਗੇ। ਮੈਂ ਬੇਨਤੀ ਕੀਤੀ, ਮੈਂ ਕਿਹਾ ਚਾਹ ਚੂਹ ਵੀ ਪਿਲਾਓ, ਸਾਡਾ ਛੋਟਾ ਭਾਈ ਆਇਆ ਜਲੰਧਰੋਂ। ਚਾਹ ਸ਼ਾਹ ਪਿਲਾ ਕੇ ਉਹਨਾਂ ਨੇ ਇੰਟਰਵਿਊ ਕੀਤੀ, ਉਹ ਹੋ ਗਈ। ਫਿਰ ਪੰਨੂ ਸਾਹਿਬ ਨੇ ਕਿਹਾ ਜੀ ਤੇ ਯਾਰ ਇਹ ਤਾਂ ਬਹੁਤ ਵੱਡਾ ਕੰਮ ਤੂੰ ਕਰ ਰਿਹਾ, ਜਿਹੜਾ ਕਿ ਕਰਨਾ ਚਾਹੀਦਾ, ਹੋਰਾਂ ਲੋਕਾਂ ਨੂੰ ਵੀ ਕਰਨਾ ਚਾਹੀਦਾ। ਮੈਂ ਕਿਹਾ ਠੀਕ ਹੈ, ਤੁਹਾਡਾ ਹੁਕਮ ਸੀ, ਪਰ ਤੁਸੀਂ ਦੱਸੋ ਹੁਣ। ਕਹਿੰਦੇ ਤੂੰ ਰਾਜੇਵਾਲ ਸਾਹਿਬ ਦੀ ਗੱਲ ਕਰਾ।
ਤੋਮਰ ਸਾਹਿਬ ਨਾਲ। ਮੈਂ ਕਿਹਾ ਯਾਰ ਉਹ ਤਾਂ ਕਿਸਾਨ ਜਥੇਬੰਦੀਆਂ ਵਾਲੇ ਤਾਂ ਮੇਰੇ ਪਿਓ ਨੂੰ ਵੀ ਗਾਲਾਂ ਕੱਢਦੇ ਆ, ਮਾਵਾਂ ਨੂੰ ਵੀ। ਹਾਲਾਂਕਿ ਮਾਂ ਪਿਓ ਸਭ ਦੇ ਸਾਂਝੇ ਹੁੰਦੇ, ਧੀਆਂ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ, ਭੈਣਾਂ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ। ਜਿਹੜਾ ਧੀ ਦੀ ਗਾਲ ਕੱਢਦਾ ਉਹ ਆਪਣੀ ਧੀ ਨੂੰ ਹੀ ਕੱਢ ਰਿਹਾ, ਜਿਹੜਾ ਮਾਂ ਦੀ ਗਾਲ ਕੱਢ ਰਿਹਾ ਉਹ ਆਪਣੇ, ਜਿਹੜਾ ਪਿਓ ਨੂੰ ਕੱਢ ਰਿਹਾ ਉਹ ਆਪਣੇ ਪਿਓ ਦੀ ਇੱਜ਼ਤ ਨਹੀਂ ਕਰਦਾ। ਇਹਦਾ ਮਤਲਬ ਮੈਂ ਕਿਹਦੇ ਨਾਲ ਗੱਲ ਕਰਾਂ ਜਦ ਉਹ ਧੀ ਦੀ ਭੈਣ ਦੀ ਇੱਕ ਕਰ ਦਿੰਦੇ। ਕਹਿੰਦੇ ਨਹੀਂ, ਰਾਜੇਵਾਲ ਸਾਹਿਬ ਨਾਲ ਗੱਲ ਕਰ, ਮੇਰੀ ਮੇਰੀ ਗੱਲ ਹੋਈ, ਉਹ ਸਮਝਦਾਰ ਬੰਦੇ ਆ। ਤੁਸੀਂ ਹੈਰਾਨ ਹੋਵੋਗੇ, ਮੈਂ ਰਾਜੇਵਾਲ ਸਾਹਿਬ ਨੂੰ ਖੁਦ ਕਾਲ ਕੀਤਾ। ਐਡੇ ਚੰਗੇ ਇਨਸਾਨ ਆ, ਇੰਨੇ ਵਧੀਆ, ਮੈਂ ਤਾਂ ਉਹਨਾਂ ਨੂੰ ਕਹੂੰਗਾ ਕਿ ਵਾਹਦ ਬੰਦਾ ਇਹਨਾਂ ਜਥੇਬੰਦੀਆਂ ਦੇ ਲੀਡਰਾਂ 'ਚ ਜਿਹਨੇ ਬਹੁਤ ਅੱਛੀ ਤਰ੍ਹਾਂ ਅਦਬ ਨਾਲ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਭਾਈ ਸਰਦਾਰ ਸਾਹਿਬ ਦੱਸੋ ਚਾਹੁੰਦੇ ਕੀ ਆ ਤੁਸੀਂ? ਕਹਿੰਦਾ ਯਾਰ ਅਸੀਂ ਗਏ ਸੀ ਦਿੱਲੀ, ਉੱਥੇ ਅਫਸਰ ਅਫਸਰ ਮਿਲੇ, ਤੁਹਾਡਾ ਕੋਈ ਮੰਤਰੀ ਤੇ ਮਿਲਿਆ ਨਹੀਂ। ਮੈਂ ਕਿਹਾ ਜੀ ਮੈਂ ਗੱਲ ਕਰਾਉਣਾ ਤੁਹਾਡੀ, ਖੇਤੀਬਾੜੀ ਮੰਤਰੀ ਤੋਂ ਮੁਰਾਦ ਹੈ ਤੁਹਾਡੀ? ਕਹਿੰਦੇ ਹਾਂ। ਮੈਂ ਕਿਹਾ ਤੁਸੀਂ ਫੋਨ ਰੱਖੋ। ਮੈਂ ਕਿਹਾ ਤੁਹਾਡੇ ਲਈ ਮੇਰੇ ਮਨ 'ਚ ਇੰਨਾ ਸਤਿਕਾਰ ਹੈ, ਮੰਤਰੀ ਜੀ ਖੁਦ ਫੋਨ ਕਰਨਗੇ। ਤੁਸੀਂ ਦੇਖੋ ਕਿ ਉਹਨਾਂ ਨੇ ਜਰਾ ਜਿੰਨਾ ਨਖਰਾ ਨਹੀਂ ਕੀਤਾ। ਤੋਮਰ ਸਾਹਿਬ ਨੂੰ ਮੈਂ ਕਿਹਾ ਜੀ ਆਹ ਨੰਬਰ ਆ ਰਾਜੇਵਾਲ ਸਾਹਿਬ ਦਾ ਤੇ ਤੁਸੀਂ ਫੋਨ ਕਰੋ। ਰਾਜੇਵਾਲ ਸਾਹਿਬ ਨੂੰ ਫੋਨ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਇਹ ਮੀਟਿੰਗਾਂ ਸ਼ੁਰੂ ਹੋਈਆਂ ਜਨਾਬ। ਅੱਛਾ, ਜਿਹੜਾ ਕਹਿੰਦਾ ਇਹ ਲੇਟ ਬੋਲਿਆ, ਮੈਂ ਬਿਲਕੁਲ ਲੇਟ ਨਹੀਂ ਬੋਲਿਆ। ਹੁਣ ਇਹ ਸਾਰੇ ਬੰਦੇ ਧਰਤੀ ਤੇ ਮੌਜੂਦ ਨੇ, ਤੁਸੀਂ ਮੀਡੀਆ 'ਚ ਆ, ਤੁਸੀਂ ਪੁੱਛ ਸਕਦੇ ਆ। ਉਸ ਤੋਂ ਬਾਅਦ ਗੱਲ ਵੱਧਦੀ ਗਈ, ਵੱਧਦੀ ਗਈ, ਇੱਥੇ ਆ ਗਿਆ ਦਿੱਲੀ। ਹੁਣ ਮੈਂ ਇੱਕ ਦਿੱਲੀ, ਇਹ ਪਹਿਲੀ ਗੱਲ ਮੈਂ ਦਿੱਲੀ ਤੋਂ ਐਮਪੀ ਹਾਂ, ਪਰ ਫਿਰ ਵੀ ਮੈਂ ਗਿਆ, ਮੇਰੇ ਦਿਲ 'ਚ ਦਰਦ ਨਾ ਹੁੰਦਾ ਮੈਨੂੰ।
ਆਸ ਹੁੰਦੀ ਹੈ ਨਾ, ਕਿਉਂਕਿ ਪੰਜਾਬ ਨੇ ਰਾਜ ਨੂੰ Hans Raj Hans ਬਣਾਤਾ, ਤਾਂ ਪੰਜਾਬ ਨੂੰ ਤੁਹਾਡੇ ਤੇ ਬਹੁਤ ਆਸ ਆ। ਜਦੋਂ ਫਿਰ ਆਸ ਜਦੋਂ ਤੋਂ ਟੁੱਟਦੀ ਹੈ ਤਾਂ ਫਿਰ ਉਹ ਜਿਹੜਾ ਉਮੀਦਾਂ ਵੀ ਤਾਂ ਟੁੱਟਦੀਆਂ ਨੇ ਨਾਲ।
ਆਸ ਟੁੱਟੀ ਥੋੜੀ, ਆਸ ਤੋੜੀ ਗਈ ਆ। ਜਿਹੜਾ ਬੰਦਾ ਹੁਣ ਤੁਹਾਨੂੰ ਕਿੱਡਾ ਵਿਚੋਲਾ ਚਾਹੀਦਾ? ਜੇ ਕੋਈ ਹੋਰ ਇਹ ਗੱਲ ਕਰਦਾ, ਪ੍ਰਧਾਨ ਮੰਤਰੀ ਨੂੰ ਮਿਲਾਉਂਦਾ, ਉਹਨੂੰ ਥੋੜੀ ਇਹਨਾਂ ਨੇ ਗਾਲਾਂ ਕੱਢਣੀਆਂ ਸੀ। ਮੈਨੂੰ ਗਰੀਬ ਨੂੰ ਦਬਾ ਲੈਂਦੇ ਆ ਸਾਰੇ। ਮੈਂ ਬੰਦੇ ਜੀਂਦੇ ਆ, ਪੁੱਛ ਲਓ, ਮੈਂ ਕਿਹਾ ਨਹੀਂ? ਸਾਰੇ ਚੈਨਲਾਂ ਦੇ ਇੰਟਰਵਿਊ ਗਵਾਹ ਆ, ਮੈਂ ਕਿਹਾ ਨਹੀਂ? ਕੀ ਲੋੜ ਆ ਧੀ ਦੀ ਭੈਣ ਦੀ ਗਾਲਾਂ, ਗਾਲੀ ਗਲੋਚ ਨਾ ਥੋੜੀ ਹੁੰਦਾ। ਹਰ ਕੌਮ, ਜਿਹੜੀ ਕੌਮ ਆਪਣੇ ਹੱਕਾਂ ਲਈ ਨਹੀਂ ਲੜਦੀ, ਉਹ ਤਾਂ ਸਮਝੋ ਜੀਂਦੇ ਜੀ ਮਰ ਗਈ ਆ। ਹਰ ਕੌਮ ਨੂੰ, ਹਰ ਸਮਾਜ ਨੂੰ ਹੱਕ ਹੈ ਆਪਣੇ ਹੱਕਾਂ ਲਈ ਅੰਦੋਲਨ ਕਰਨ ਦਾ, ਲੇਕਿਨ ਸ਼ਬਦਾਵਲੀ ਤੋਂ ਨਜ਼ਰ ਆਵੇ ਕਿ ਅਸੀਂ ਕਿਸ ਗੁਰੂ ਨੂੰ ਮੰਨਣ ਵਾਲੇ ਆ। ਯਾਰ ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਨਾਨਕ ਜੀਵਤਿਆਂ ਮਰ ਰਹੀਏ। ਗੁਰੂ ਨਾਨਕ ਸਾਹਿਬ ਕਹਿ ਰਹੇ, ਨਿਵੇਂ ਸੋ ਗੌਰਾ ਹੋਏ। ਦਸਾਂ ਗੱਦੀਆਂ ਦਾ ਨਿਚੋੜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਹੜੇ ਮੇਰਾ ਹੀਰੋ ਆ, ਮੇਰੇ ਦਿਲ ਦੀ ਤਖਤੀ ਤੇ ਪ੍ਰਾਹੁਣਾ ਬਣ ਕੇ ਬੈਠਾ ਉਹ, ਜਿਹਨੇ ਸਾਡਾ ਸਾਡੇ ਸਾਰਾ ਸਰਬੰਸ ਵਾਰ ਕੇ ਸਾਨੂੰ ਬਚਾਇਆ। ਉਹਨਾਂ ਦਾ ਕਹਿਣਾ ਆ ਦਸਾਂ ਗੱਦੀਆਂ ਦਾ ਕਿ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਤੇ ਅਸੀਂ ਕਿਹਨੂੰ ਮੰਨਦੇ ਹਾਂ ਬਈ? ਅੰਦੋਲਨ ਕਰੋ, ਰੋਜ਼ ਗਾਲਾਂ ਕੱਢਣੀਆਂ, ਰੋਜ਼ ਇਸ ਤਰ੍ਹਾਂ ਕਰਨਾ, ਦੱਸੋ ਮੇਰਾ ਕਸੂਰ ਕੀ ਆ? ਮੈਂ ਇੱਥੋਂ ਦਿੱਲੀ ਤੋਂ ਐਮਪੀ ਹਾਂ, ਸਾਦਾ ਐਮਪੀ ਹਾਂ, ਨਾ ਮੈਂ ਕਿਸੇ ਤਾਲਮੇਲ ਕਮੇਟੀ ਦਾ ਮੈਂਬਰ ਹਾਂ, ਨਾ ਮੈਂ ਕੋਈ, ਮੈਂ ਤਾਂ ਮੈਨੂੰ ਬੁਲਾਇਆ ਥੋੜੀ ਸੀ ਉਹਨਾਂ ਨੇ। ਉਦੋਂ ਤਾਂ ਜੇ ਸ਼ੁਰੂ ਹੋਇਆ ਸੀ, ਉਦੋਂ ਮੇਰੀ ਬੇਨਤੀ ਮੰਨ ਲੈਂਦਾ ਕੋਈ, ਤੇ ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਕਿ ਸ਼ਾਇਦ ਮੈਂ ਪੈਦਾ ਕਿਸੇ ਐਸੀ ਜਗ੍ਹਾ ਹੋਇਆ, ਗਰੀਬ ਘਰਾਣੇ 'ਚ, ਮੈਨੂੰ ਕੋਈ ਭਾਅ ਹੀ ਨਹੀਂ ਦਿੰਦਾ। ਗਾਲੀ, ਹਾਂ, ਗਾਲਾਂ ਕੱਢਣ ਲਈ ਸਭ ਤੋਂ ਜ਼ਿਆਦਾ ਮੈਨੂੰ, ਜੋ ਮੈਂ ਕੰਮ ਕਰ ਰਿਹਾ ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਅੰਬਾਲੇ ਹੁਣ ਜਾ ਕੇ ਮੈਂ
ਤੁਹਾਡੇ ਤੇ ਇਲਜ਼ਾਮ ਹੈ, ਮੈਂ ਇਹ ਵੀ ਸਵਾਲ ਕਰ ਲਾਂ, ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਅੰਬਾਲੇ ਜਾ ਕੇ ਇਸ ਕਾਨੂੰਨ ਦਾ ਪ੍ਰਚਾਰ ਕਰਕੇ ਆਉਂਦੇ ਹੋ। ਕਹਿੰਦੇ ਤੁਹਾਡੇ ਤੋਂ ਇਹ ਉਮੀਦਾਂ ਨਹੀਂ ਆ, ਤੁਸੀਂ ਤਾਂ ਪੰਜਾਬ ਦਾ ਅੰਨ ਖਾਧਾ।
ਮੇਰਾ ਸਿਰ ਵੱਢ ਦਿਓ ਜਿੱਥੇ ਲਿਜਾ ਕੇ ਦਿਲ ਕਰੇ, ਉੱਥੇ ਸਾਰੀਆਂ ਰਿਕਾਰਡਿੰਗ ਮੰਗਾਓ। ਅੰਬਾਲੇ ਜਾ ਕੇ ਮੈਂ ਇਲੈਕਸ਼ਨ ਦਾ ਪ੍ਰਚਾਰ ਕਰਨ ਗਿਆ ਸੀ, ਕੰਪੇਨ ਕਰਨ ਗਿਆ ਸੀ, ਮੇਰੀ ਡਿਊਟੀ ਆ। ਉਸ ਤੋਂ ਪਹਿਲਾਂ ਮੈਂ ਜੰਮੂ ਕਸ਼ਮੀਰ ਗਿਆ ਸੀ, ਉਸ ਤੋਂ ਬਾਅਦ ਮੋਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਹਦੀ ਵਜ੍ਹਾ ਨਾਲ ਅਸੀਂ ਇਲੈਕਸ਼ਨ ਲੂਕਸ਼ਨ ਲੜਨ ਜੋਗੇ ਹੋਏ ਆ। ਉਹ ਨਾ ਹੁੰਦਾ ਤਾਂ ਕਿਹਨੇ ਪੁੱਛਣਾ ਸੀ? ਉਹਦੇ ਬਾਰੇ ਬੋਲਣ ਲਈ ਮੈਨੂੰ ਪੰਜਾਬ 'ਚ ਕਹਿਣਗੇ, ਮੈਂ ਜਾਣਾ ਹੀ ਆ। ਮੈਂ ਸਿੱਧਾ ਜੰਮੂ ਕਸ਼ਮੀਰ ਤੋਂ ਬਾਈ ਰੋਡ, ਸੋਚ ਕੇ ਦੇਖੋ ਕਿੰਨਾ ਮੈਂ ਪੈਂਡਾ ਕਰਦਾ। ਮੈਂ ਮੋਗੇ ਗਿਆ, ਫਿਰ ਫਿਰੋਜ਼ਪੁਰ ਗਿਆ, ਹੁਣ ਮੈਂ ਅੰਬਾਲੇ ਗਿਆ ਸੀ ਪ੍ਰਚਾਰ ਕਰਨ। ਮੈਂ ਉੱਥੇ ਸਿਰਫ ਜਿਹੜੇ ਖੜੇ ਸੀ ਕੈਂਡੀਡੇਟ ਉਹਨਾਂ ਦੀ ਗੱਲ ਕੀਤੀ ਹੈ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੀ ਗੱਲ ਕੀਤੀ ਹੈ, ਉਹ ਮੈਂ ਤੁਹਾਨੂੰ ਹੁਣੇ ਕਲਿੱਪ ਸੁਣਾਇਆ, ਹੋਰ ਕੋਈ ਗੱਲ ਨਹੀਂ ਕੀਤੀ।
ਨੇ ਕਿ ਤੁਸੀਂ ਉੱਥੇ ਜਾ ਕੇ ਪੈਂਫਲੇਟ ਵੰਡੇ ਆ, ਤੁਸੀਂ ਉੱਥੇ ਜਾ ਕੇ ਇਸ ਕਾਨੂੰਨ ਦੇ ਹੱਕ ਦੇ ਵਿੱਚ ਨਿੱਤਰੇ ਹੋ, ਤਾਂ ਜਾ ਕੇ ਇਹ ਖਬਰਾਂ ਲੱਗੀਆਂ ਨੇ, ਤਾਂ ਤੁਹਾਡੇ ਤੇ ਤੁਹਾਡੀ ਤਾਂ ਨਿਖੇਧੀ ਹੋ ਰਹੀ ਹੈ ਬਹੁਤ ਜ਼ਿਆਦਾ।
ਇਹ ਖਬਰਾਂ ਲਾਉਣ ਵਾਲਿਆਂ ਨੂੰ ਪੁੱਛੋ, ਜਿਹਨੇ ਲਾਈਆਂ ਉਹਨੂੰ ਪੁੱਛੋ ਵੀ ਤੂੰ ਕਿੱਥੇ ਦੇਖਿਆ ਸੀ ਇਦਾਂ ਬੋਲਦਾ। ਮੇਰੇ ਦਿਲ 'ਚ ਮੈਂ ਮੈਂ ਕੋਈ ਮੈਨੂੰ ਨਹੀਂ ਪਤਾ ਮੇਰੇ ਮਾਂ ਪਿਓ ਦੀ ਹਾਣ ਦੇ, ਮੇਰੀ ਦਾਦੀਆਂ ਦੇ ਹਾਣ ਦੇ, ਮੇਰੀ ਮਾਵਾਂ ਦੇ ਹਾਣ ਦੇ, ਮੇਰੀ ਬੇਟੀਆਂ ਬੈਠੀਆਂ, ਮੇਰੇ ਭਰਾ ਬੈਠੇ ਆ, ਮੈਂ ਐਡਾ ਲਾਹਨਤੀ ਥੋੜ੍ਹੀ ਆ। ਬਿਲਕੁਲ ਬੰਦੇ ਨੂੰ ਇੱਕੋ ਰੱਸੇ ਸਾਰੇ ਲੰਘਾਈ ਜਾਂਦੇ ਆ। ਇਹ ਸੋਸ਼ਲ ਮੀਡੀਆ ਵੀ ਦੋ ਧਾਰੀ ਤਲਵਾਰ ਆ। ਬਸ ਅਜੇ ਬੰਦਾ ਬੋਲਣਾ ਸ਼ੁਰੂ ਨਹੀਂ ਹੁੰਦਾ, ਇਹ ਚਮਚਾ ਆ, ਇਹ ਫਲਾਨਾ ਆ, ਢਮਕਾਨਾ ਆ, ਕੋਈ ਜਾਤਾਂ ਪਾਤਾਂ ਦੀਆਂ ਗੱਲਾਂ ਕਰੀ ਜਾਂਦਾ। ਸਾਡੇ ਗੁਰੂ ਸਾਹਿਬਾਨ ਨੇ ਕਾਸਟਿਜ਼ਮ ਖਤਮ ਕੀਤੀ ਸੀ। ਅਗਰ ਅਸੀਂ ਗੁਰੂ ਸਾਹਿਬਾਨ ਦਾ ਆਸਰਾ ਲੈਂਦੇ ਹਾਂ ਤਾਂ ਫਿਰ ਇਹ ਵੀ ਗੱਲ ਖਤਮ ਕਰੋ। ਜੇ ਤੁਹਾਨੂੰ ਕੋਈ ਹੋਰ ਵਿਚੋਲਾ ਮਿਲਦਾ, ਤੁਸੀਂ ਭੱਜਿਆਂ ਨੇ ਆ ਜਾਣਾ ਸੀ, ਕੋਈ ਨਾ ਕੋਈ ਤਾਂ ਫੋਨ ਕਰਦਾ ਨਾ। ਲੇਕਿਨ ਮੈਨੂੰ ਗਰੀਬ ਨੂੰ ਕਿਸੇ ਨੇ ਉੱਥੇ ਇੱਕ ਕਾਲ ਨਹੀਂ ਕੀਤੀ, ਅਸੀਂ ਹਜ਼ਾਰ ਕਾਲਾਂ ਕੀਤੀਆਂ। ਬੰਦੇ ਜੀਂਦੇ ਆ। ਸਾਬਕਾ ਡੀਜੀਪੀ ਦਾ ਨੰਬਰ ਦੇ ਦਿੰਦਾ ਮੈਂ, ਆਈਏਐਸ ਆਫੀਸਰ ਦਾ ਨੰਬਰ ਦੇ ਦਿੰਦਾ, ਜਾ ਕੇ ਪੁੱਛੋ। ਰਾਜੇਵਾਲ ਸਾਹਿਬ ਨੂੰ ਵੀ ਪੁੱਛੋ ਕਿ ਮੈਂ ਹੀ ਗੱਲ ਕੀ ਕਰਾਈ ਹੈ ਉਹਨਾਂ ਦੀ ਤੋਮਰ ਸਾਹਿਬ ਨਾਲ। ਜਿੰਨੀ ਕੁ ਔਕਾਤ ਹੈ ਮੇਰੀ, ਉਸ ਤੋਂ ਤਾਂ ਮੈਂ ਜ਼ਿਆਦਾ ਕੰਮ ਕਰ ਰਿਹਾ। ਮੇਰੀ ਨਾ ਤਾਂ ਸੈਂਟਰ ਗਵਰਨਮੈਂਟ ਨੇ ਡਿਊਟੀ ਲਾਈ ਹੈ, ਨਾ ਮੈਨੂੰ ਉਹ ਉਹਨਾਂ ਨੇ ਹੀ ਬੁਲਾਇਆ, ਫਿਰ ਵੀ ਮੈਂ ਭੱਜਾ ਗਿਆ। ਕੋਈ ਦਰਦ ਹੀ ਹੈ ਮੇਰੇ। ਹੁਣ ਮੈਨੂੰ ਜੋ ਮਰਜ਼ੀ, ਜੋ ਮੈਨੂੰ ਸੰਗਤ ਹੁਕਮ ਲਾਵੇ, ਮੈਂ ਉਹਦੇ ਲਈ ਹਾਜ਼ਰ ਹਾਂ।
ਸੰਗਤ ਨੇ ਤਾਂ ਹੁਕਮ ਲਾਇਆ ਪਿਆ, ਕਹਿੰਦੇ ਤੁਸੀਂ ਗੱਲ ਕਰੋ ਕਾਨੂੰਨਾਂ ਦੇ ਹੱਕ ਦੇ ਵਿੱਚ ਨਾ ਨਿਤਰੋ, ਤੁਸੀਂ ਕਾਨੂੰਨਾਂ ਦੇ ਖਿਲਾਫ ਆਓ, ਤੁਸੀਂ ਕਿਸਾਨਾਂ ਦੀ ਗੱਲ ਕਰੋ, ਤੁਸੀਂ ਸਰਕਾਰ ਦੀ ਗੱਲ ਨਾ ਕਰੋ। ਤੁਸੀਂ ਵੀ ਵੈਸੇ ਤੁਹਾਡੇ ਕੋਲ ਸਵਾਲ ਪੁੱਛਣਾ ਬਣਦਾ ਕਿ ਇਸ ਸਮੇਂ ਦੇ ਵਿੱਚ ਪ੍ਰਚਾਰ ਕਰਨ ਲਈ ਤੁਸੀਂ ਜਾ ਰਹੇ ਹੋ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਬੋਲ ਰਹੇ।
ਕਿਸਾਨਾਂ ਦੇ ਹੱਕ 'ਚ ਬਹੁਤ ਵਾਰੀ ਬੋਲਿਆ ਮੈਂ, ਕਿਸਾਨਾਂ ਦੇ ਹੱਕ 'ਚ ਬੋਲਣ ਗਿਆ ਸੀ, ਹੁਣ ਵੀ ਬੋਲਦਾ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਹੰਸ ਜੀ ਕਿ ਇਹ ਕਾਨੂੰਨ ਗਲਤ ਨੇ ਫਿਰ?
ਕਾਨੂੰਨ, ਇੱਕ ਕਾਨੂੰਨ ਬਣਿਆ, ਉਹ ਕਾਨੂੰਨ ਆਪਾਂ ਨੂੰ ਪਸੰਦ ਨਹੀਂ ਆਇਆ। ਉਹਦੇ ਲਈ ਜਦੋਂ ਉੱਥੇ ਬੈਠੇ ਸੀ ਉਦੋਂ ਤਾਂ ਐਮਐਸਪੀ ਦੀ ਹੀ ਸਿਰਫ ਗੱਲ ਹੋ ਰਹੀ ਸੀ, ਉਦੋਂ ਕੋਈ ਆ ਹੋਰ ਗੱਲ ਨਹੀਂ ਸੀ ਕੈਂਸਲ ਕਰਾਉਣ ਦੀ, ਉਦੋਂ ਕੋਈ ਆਖੇ ਨਹੀਂ ਲੱਗਾ। ਹੁਣ ਗੱਲ ਵੱਧ ਗਈ ਆ। ਹੁਣ ਗੱਲ ਇਹ ਹੈ ਕਿ ਕੱਲ੍ਹ ਮੀਟਿੰਗ ਹੈ।
ਉਹ ਤੀਹ ਤਰੀਕ ਕਰਤੀ ਸਰਕਾਰ ਨੇ, ਇੱਕ ਦਿਨ ਹੋਰ ਅੱਗੇ ਕਰਤਾ।
ਅੱਛਾ, ਤੀਹ ਤਰੀਕ, ਚਲੋ ਕੋਈ ਨਹੀਂ, ਇੱਕ ਦਿਨ ਹੋਰ ਹੈ। ਮਾਲਕ ਕਿਰਪਾ ਕਰੇ, ਦਾਤਾ ਕਿਰਪਾ ਕਰੇ। ਮੈਂ ਕੋਈ ਉਸ ਮੀਟਿੰਗ 'ਚ ਨਹੀਂ ਮੈਨੂੰ ਕੋਈ ਬੁਲਾਉਂਦਾ, ਨਾ ਮੈਂ ਕਿਸਾਨਾਂ ਵੱਲੋਂ ਮੈਨੂੰ ਕੋਈ ਬੁਲਾਉਂਦਾ, ਨਾ ਮੈਨੂੰ ਇੱਧਰੋਂ ਕੋਈ ਕੋਈ ਕਿਸੇ ਕਮੇਟੀ 'ਚ ਥੋੜ੍ਹੀ ਆ ਮੈਂ। ਮੈਂ ਕਦੀ ਨਹੀਂ ਜ਼ਿੰਦਗੀ 'ਚ ਮੈਂ ਬੋਲਦਾ ਸੁਣਿਆ ਵੀ ਕਿਸਾਨਾਂ ਦੇ ਖਿਲਾਫ ਜਾਂ ਪੰਜਾਬ ਦੇ ਖਿਲਾਫ ਜਾਂ ਪੰਜਾਬੀਆਂ ਦੇ।
ਪਰ ਸਰ ਸੁਣੀਦਾ ਕਿ ਬੀਜੇਪੀ ਤੋਂ ਤੁਹਾਨੂੰ ਬਹੁਤ ਪਿਆਰ ਮਿਲਦਾ, ਮੋਦੀ ਸਾਹਿਬ ਤੁਹਾਨੂੰ ਬਹੁਤ, ਤੁਹਾਡੀ ਆਵਾਜ਼ ਨੂੰ ਬਹੁਤ ਪਿਆਰ ਕਰਦੇ ਆ, ਤਾਂ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਜਾ ਕੇ ਮਿਲੋ।
ਮੈਂ
ਜੇ ਜੇਪੀ ਨੱਡਾ ਨਾਲ ਤੁਹਾਡੀ ਗੱਲ ਹੁੰਦੀ ਆ, ਤੋਮਰ ਸਾਹਿਬ ਨਾਲ ਤੁਹਾਡੀ ਗੱਲ ਹੁੰਦੀ ਆ, ਤਾਂ ਤੁਸੀਂ ਨੁਮਾਇੰਦੇ ਬਣੋ ਕਿਸਾਨਾਂ ਦੇ।
ਮੈਂ ਰੋਜ਼ ਮਿਲਦਾ, ਮੈਂ ਕਹਿੰਦਾ ਆ ਕਿ ਇਹਨੂੰ ਵਾਈਂਡ ਅਪ ਕਰੋ। ਮੈਂ ਉਹੀ ਗੱਲ ਕਰਦਾ, ਜ਼ਿੰਮੇਵਾਰੀ ਨਾਲ ਗੱਲ ਕਰਦਾ, ਕੱਲ੍ਹ ਨੂੰ ਮੇਰੀ ਕਲਾਸ ਵੀ ਲੱਗ ਸਕਦੀ ਹੈ ਤੇ ਲੇਕਿਨ ਮੈਂ ਕਹਿੰਦਾ ਆ, ਮੈਂ ਮੈਂ ਜੋ ਕਹਿਣਾ ਮੈਂ ਕਹਿੰਦਾ ਆ। ਮੈਨੂੰ ਜਿੱਦਣ ਸ਼ੀਸ਼ੇ ਅੱਗੇ ਕੁੰਡੀ ਲਾ ਕੇ ਸਾਹਮਣੇ ਸ਼ਰਮ ਆਉਣ ਲੱਗ ਪਈ, ਮੈਂ ਕਹਿੰਦਾ ਰੱਬਾ ਇੱਥੋਂ ਚੁੱਕ ਹੀ ਲਈ ਮੈਨੂੰ, ਮੇਰਾ ਸਾਹ, ਮੈਂ ਜੀਣਾ ਹੀ ਨਹੀਂ ਚਾਹੁੰਦਾ ਬਗੈਰਤ ਹੋ ਕੇ, ਝੋਲੀ ਚੁੱਕ ਜਿਹਾ ਹੋ ਕੇ। ਮੈਂ ਕਹਿੰਦਾ ਆ, ਪਰ ਜਿੰਨਾ ਕੁ ਜਿੰਨੀ ਕੁ ਮੇਰੀ ਔਕਾਤ, ਮੇਰੇ ਆਪਣੇ ਜਿਹਨਾਂ ਨੂੰ ਕਹਿੰਦੇ ਉਹਨੂੰ ਉਹ ਗਾਲਾਂ ਕੱਢਣੋਂ ਨਹੀਂ ਹਟਦੇ, ਤੇ ਮੇਰੀ ਸੁਣਦਾ ਕੌਣ ਹੈ?
ਤੁਸੀਂ ਤੋਮਰ ਸਾਹਿਬ ਨਾਲ ਕਦੀ ਇਸ ਕਾਨੂੰਨ ਦੇ ਮੁਤੱਲਕ ਗੱਲ ਕੀਤੀ ਹੈ ਕਦੀ?
ਤੋਮਰ ਸਾਹਿਬ ਕਿਹੜੇ ਉੱਥੇ ਪਾਕਿਸਤਾਨ ਬੈਠੇ, ਇੱਥੇ ਹੀ ਆ, ਘੇਰ ਲਿਓ ਉਹਨਾਂ ਨੂੰ, ਹਜ਼ਾਰ ਵਾਰੀ ਕੀਤੀ ਹੈ। ਮੈਂ
ਕੀ ਤੁਸੀਂ ਕੀ ਗੱਲ ਕੀਤੀ ਹੈ? ਤੁਸੀਂ ਰੱਦ ਕਰਨ ਲਈ ਕਿਹਾ ਉਹਨਾਂ ਨੂੰ?
ਮੈਂ ਹਮੇਸ਼ਾ ਰੱਦ ਕਰਨ ਲਈ ਨਹੀਂ, ਮੈਂ ਮੇਰੇ ਮੇਰੇ ਅਧਿਕਾਰ ਖੇਤਰ 'ਚ ਰੱਦ ਕਰਨ ਦੀ ਗੱਲ ਕਰਨ ਲਈ ਨਹੀਂ, ਮੇਰੇ ਅਧਿਕਾਰ ਖੇਤਰ 'ਚ ਹੈ ਕਿ ਉਹਨਾਂ ਦੀ ਦੁੱਖ ਦਰਦ ਸੁਣੋ, ਜੋ ਮੁਨਾਸਿਬ ਆ ਉਹਦੇ ਲਈ ਸਰ ਜਲਦੀ ਵਾਈਂਡ ਅਪ ਕਰੋ। ਠੰਡ 'ਚ ਬੈਠੇ ਲੋਕ, it's don't look nice, ਪੂਰੀ ਦੁਨੀਆ 'ਚ ਇਸ ਤਰ੍ਹਾਂ ਠੀਕ ਨਹੀਂ ਜਾਂਦਾ ਤੇ ਸਾਡਾ ਵੀ ਰੋਟੀ ਫੁੱਲਦੀ ਆ। ਮੈਨੂੰ ਤਾਂ ਉੱਥੇ ਮੈਂ ਇੱਕ ਕੁਲਵੰਤ ਸੰਧੂ ਸਾਹਿਬ ਆ, ਹੁਣ ਜਾਇਓ ਉੱਥੇ ਸਿੰਘੂ ਬਾਰਡਰ ਤੇ, ਕੁਲਵੰਤ ਸੰਧੂ ਸਾਹਿਬ ਰੁੜਕੇ ਤੋਂ ਮੇਰੇ ਦੋਸਤ ਹੈ ਬਹੁਤ ਪਿਆਰੇ, ਉਹਨਾਂ ਨੇ ਵੀ ਮੈਸੇਜ ਦਿੱਤਾ। ਉਹਨਾਂ ਨੂੰ ਮੈਂ ਕਿਹਾ ਯਾਰ ਮੈਂ ਉੱਥੇ ਆ ਜਾਂਦਾ ਆ। ਉਹਨੇ ਕਿਹਾ ਉਹ ਯਾਰ ਜਿਹੜੇ ਵੀ ਆਉਂਦਾ ਉੱਥੇ ਖੁੰਬ ਠੱਪ ਹੁੰਦੀ ਆ, ਤੂੰ ਨਾ ਹੀ ਆਈ। ਤੇ ਹੁਣ ਤਾਂ ਤੁਸੀਂ ਉਗਰਾਹਾਂ ਸਾਹਿਬ ਦਾ ਸੁਣ ਹੀ ਲਿਆ, ਉਹਨੇ ਕਿਹਾ ਆ ਜਾਵੇ ਇੱਥੇ, ਵਾਲ ਦੇਖ ਲਵੇ ਕਿੰਨੇ ਕੁ ਬਚਦੇ ਉਹਦੇ। ਮੈਂ ਦੱਸੋ ਕਿਹੜੇ ਹੌਸਲੇ ਨਾਲ ਕਿੱਥੇ ਜਾਵਾਂ ਲੋਕੋ, ਕਿੱਥੇ ਕੀ ਕਰਾਂ?
ਪਰ ਤੁਸੀਂ ਗੱਲ ਹੀ ਇੰਨੀ ਵੱਡੀ ਕਰਦੇ ਹੋ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਸਾਰੇ ਕਿਸਾਨ ਤੁਹਾਨੂੰ ਪੰਜਾਬ ਦਾ ਹੀ ਪੁੱਤ ਮੰਨਣ ਲੱਗ ਜਾਣ ਫਿਰ ਤੋਂ, ਕਿਉਂਕਿ ਅੱਜ ਕੱਲ੍ਹ ਤਾਂ ਤੁਹਾਡੇ ਘਰ ਦਾ ਵੀ ਘਿਰਾਓ ਹੋ ਰਿਹਾ ਹੈ, ਸੋਸ਼ਲ ਮੀਡੀਆ ਤੇ ਗਾਲਾਂ ਵੀ ਬਹੁਤ ਪੈਂਦੀਆਂ ਨੇ, ਤੁਸੀਂ ਆਪ ਦੱਸ ਰਹੇ ਹੋ। ਪਰ ਤੁਸੀਂ ਕੰਮ ਹੀ ਇਹੋ ਜਿਹਾ ਕਰਦੇ ਹੋ ਕੋਈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਕਰਦੇ ਹੋ, ਹਾਅ ਦਾ ਨਾਰਾ ਮਾਰਦੇ ਹੋ ਕਿ ਗਲਤ ਹੈ ਜਿਹੜੀ ਚੀਜ਼ ਗਲਤ ਹੈ, ਪਾਰਟੀ ਬਾਜੀ ਤੋਂ ਉੱਪਰ ਥੋੜ੍ਹੀ ਹੁੰਦੀਆਂ ਨੇ ਇਹ ਚੀਜ਼ਾਂ।
ਕੀ ਇੰਨਾ ਜਿਹੜਾ ਮੈਂ ਬੋਲ ਰਿਹਾ ਇੰਨੇ ਦਿਨਾਂ ਤੋਂ ਹਾਅ ਦਾ ਨਾਰਾ ਨਹੀਂ ਲੱਗ ਰਿਹਾ? ਕੀ ਮੈਂ ਮੈਂ ਮੇਰਾ
ਫਿਰ ਇਸ ਦੇ ਬਾਵਜੂਦ ਵੀ ਕਿਸਾਨ ਤੁਹਾਡੇ ਹੱਕ ਦੇ ਵਿੱਚ ਨਹੀਂ ਨਾ, ਫਿਰ ਤੁਸੀਂ ਇਸ ਤੋਂ ਉੱਪਰ ਕੁਝ ਕਰ ਲਓ।
ਇਹ ਤੇ ਕਿਸਾਨਾਂ ਨੂੰ ਐਨਾਲਿਸਿਸ ਕਰਨਾ ਚਾਹੀਦਾ ਕਿ ਬੰਦਾ ਆਪਣੀ ਔਕਾਤ ਤੋਂ ਵੱਧ ਗੱਲ ਰਿਹਾ, ਸਰਕਾਰ ਦੇ ਵਿੱਚ ਰਹਿ ਕੇ ਬੋਲ। ਮੈਂ ਹਮੇਸ਼ਾ ਮਿਲੇ ਕੋਈ ਜ਼ਿੰਮੇਵਾਰ ਸੈਂਟਰ ਗਵਰਨਮੈਂਟ ਦੇ ਵੀ ਕਰੀਏ ਦੀ ਇਹਨੂੰ ਨਿਬੇੜੀਏ। ਜਿੰਨੀ ਕੁ ਜੋਗਾ ਮੈਂ ਹੈਗਾ ਉਸ ਤੋਂ ਜ਼ਿਆਦਾ ਕਰ ਰਿਹਾ ਯਾਰ, ਗੱਲ ਮੈਂ ਕਰ ਰਿਹਾ ਮੈਂ। ਤੇ ਬਾਕੀ ਇਹ ਆ ਕਿ ਹੁਣ ਨੈਗੋਸ਼ੀਏਸ਼ਨ ਚੱਲ ਰਹੀ ਆ, ਸਿਆਣੇ ਬੰਦੇ ਆ, ਉਧਰ ਵੀ ਸਿਆਣੇ ਆ, ਤੇ ਦੇਖਦੇ ਆ ਹੁਣ ਉਹਨਾਂ ਨੂੰ ਮੈਂ ਕੀ ਸਮਝਾਉਣਾ ਆ, <laughs> ਮੇਰੀ ਔਕਾਤ ਕੀ ਆ? ਸਿੰਪਲ ਐਮਪੀ ਆ ਨਾ ਮੈਂ। ਮੈਂ ਕਿਸੇ ਕੋਈ ਮੈਂ ਕੋਈ ਕੋਈ ਯਾਨੀ ਇੱਕ ਤਾਂ ਹੁੰਦੀ ਅਥਾਰਟੀ, ਇੱਕ ਹੁੰਦਾ ਕੋਈ ਡਿਸੀਜਨ ਮੇਕਰ ਬੰਦਾ। ਮੇਰਾ ਕੋਈ ਡਿਸੀਜਨ ਥੋੜ੍ਹੀ ਲੈ ਕਿਸਮ ਦਾ। ਮੈਂ ਬੇਨਤੀ ਹੀ ਕਰ ਸਕਦਾ, ਉਹਨਾਂ ਨੂੰ ਵੀ ਹੱਥ ਜੋੜਦਾ ਰਹਿਣਾ, ਇਹਨਾਂ ਨੂੰ ਵੀ ਹੱਥ ਜੋੜਦਾ।
ਜੇ Hans Raj Hans ਅੱਜ ਐਮਪੀ ਨਹੀਂ ਹੈਗੇ ਜਾਂ ਨਾ ਹੋਣ ਦੇ ਮੰਨ ਲਓ, ਤੇ ਅੱਜ ਇੱਕ ਕੱਲਾ ਕਲਾਕਾਰ ਹੁੰਦਾ ਤੇ ਪੰਜਾਬ ਤਰਫੋਂ ਜਾਂਦਾ ਮੋਦੀ ਸਾਹਿਬ ਨੂੰ ਮਿਲਣ ਦੇ ਲਈ, ਤੇ ਕੀ ਕਹਿੰਦਾ ਅੱਜ?
ਮੈਂ ਇਹੀ ਕਹਿਣਾ ਜੋ ਹੁਣ ਕਹਿਣਾ ਸੀ, ਹੁਣ ਵੀ ਮੈਂ ਇਹੀ ਕਹਿਣਾ। ਮਿਲ ਮਿਲ ਮੈਂ ਕਿ ਸਾਹਿਬ ਜੀ ਜਲਦੀ ਕਰੋ, ਵਾਈਂਡ ਅਪ ਕਰੋ, ਤਕਲੀਫ ਹੁੰਦੀ ਹੈ ਬਹੁਤ, ਮਨ 'ਚ ਬਹੁਤ ਤਕਲੀਫ ਹੈ। ਤੇ ਮੈਂ ਉਦੋਂ ਵੀ ਇਹੀ ਕਹਿਣਾ ਸੀ ਕਿ ਜੋ ਹੋ ਰਿਹਾ ਕਿ ਮਤਲਬ ਇਨੋਸੈਂਟ ਲੋਕ, ਭੋਲੇ ਭਾਲੇ ਲੋਕ ਠੰਡ 'ਚ ਬੈਠਣ, ਉਹਨਾਂ ਦਾ ਕਸੂਰ ਕੀ ਹੈ?
ਬਤੌਰ ਐਮਪੀ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਤੌਰ ਭਰਾਵੋ ਮੇਰਿਓ, ਮੈਂ ਕਿਸੇ ਵੀ ਤਰੀਕੇ ਨਾਲ ਧੱਕੇ ਧੁੱਕੇ ਖਾ ਕੇ ਐਮਪੀ ਬਣ ਗਿਆ, ਇਹ ਮੇਰਾ ਕਸੂਰ ਆ, ਮੇਰੀ ਕਿਸਮਤ ਦਾ ਕਸੂਰ ਆ। ਹੁਣ ਮੈਂ ਜਿੰਨੀ ਜੋਗਾ ਹੈਗਾ ਮੈਂ ਤੁਹਾਡੇ ਨਾਲ ਆ। ਜੋ ਨਹੀਂ ਕਰ ਸਕਦਾ ਉਹ ਮੈਂ ਨਹੀਂ ਕਰ ਸਕਦਾ। ਜਿਹੜੇ ਟੈਕਨੀਕਲੀ ਗੱਲ ਨੂੰ ਸਮਝਦੇ ਉਹ ਸਮਝਣ। ਗੱਲ ਇਹ ਆ ਕਿ ਮੈਂ ਪੰਜਾਬੋਂ ਜਿੱਤਿਆ ਹੁੰਦਾ ਤੇ ਫਿਰ ਬੱਚੀਆਂ ਪਾਉਂਦੇ, ਫਿਰ ਪਤਾ ਲੱਗਦਾ। ਹੁਣ ਮੈਨੂੰ ਇੱਥੇ ਮੈਂ ਇਹਨਾਂ ਲੋਕਾਂ ਨਾਲ ਧੋਖਾ ਨਹੀਂ ਕਰ ਸਕਦਾ, ਕਦੀ ਨਹੀਂ ਧੋਖਾ ਕਰ। ਲੱਖਾਂ ਲੋਕ ਆ ਤੁਹਾਡੇ ਆਉਂਦਿਆਂ ਦੇਖੇ ਨਹੀਂ ਕਿੱਦਾਂ ਉਹ ਵਿਚਾਰੇ, ਮੈਨੂੰ ਤਾਂ ਸਮ ਸ਼ਰਮ ਆਉਂਦੀ ਆਪਣੇ ਮੂੰਹੋਂ ਦੱਸਦਿਆਂ। ਇੱਥੇ ਪੂਜਾ ਕਰਨ ਡਿਆ ਤੇ ਉੱਥੇ ਗਾਲਾਂ ਕੱਢਣ ਡਿਆ, ਫਰਕ ਹੈ, ਥੋੜ੍ਹਾ ਹੀ ਫਰਕ ਹੈ। ਇਹਨਾਂ ਇਹਨਾਂ ਦੇ ਲੋਕਾਂ ਦੀ ਜਿਹੜਾ ਮੇਰਾ ਨਕਸ਼ਾ ਬਣਾ ਲਿਆ ਇਹਨਾਂ ਨੇ, ਉਸ ਨਕਸ਼ੇ ਨੂੰ ਮੈਂ ਕਿੱਦਾਂ ਤੋੜ ਦਿਆਂ? ਆ ਕਿਸਾਨ ਹੀ ਸੀ ਸਾਰੇ ਆਏ ਹੋਏ।
ਅੱਛਾ, ਇਹ ਕਿਸਾਨ, ਆਖਰੀ ਸਵਾਲ ਆ ਵੈਸੇ, ਇਹ ਕਿਸਾਨ ਕੀ ਕਹਿੰਦੇ ਨੇ ਇਹ ਵਾਲੇ?
ਇਹ ਕਿਸਾਨ ਬੀਜੇਪੀ ਦੇ ਤਾਂ ਹੈ ਨਹੀਂ ਸੀ, ਬੀਜੇਪੀ ਦਾ ਤਾਂ ਇੱਕੋ ਹੀ ਮੁੰਡਾ ਸੀ। ਤੁਹਾਨੂੰ ਮੈਂ ਇੰਟਰੋਡਿਊਸ ਵੀ ਕਰਾਇਆ, ਕੋਈ ਸੌ ਪਿੰਡਾਂ ਦਾ ਸਰਪੰਚ, ਇੱਥੇ ਵੱਖਰਾ ਹੀ ਰਿਵਾਜ ਆ, ਕੋਈ ਸਤਾਰਾਂ ਪਿੰਡਾਂ ਦਾ ਸਰਪੰਚ ਆ, ਕਿੱਡੇ ਸੋਹਣੀਆਂ ਪੱਗਾਂ ਬੰਨੀਆਂ ਸੀ, ਸਾਰੇ ਬਜ਼ੁਰਗ ਸੀਗੇ। ਤੇ
ਇਹ ਇਹ ਕੀ ਕਹਿੰਦੇ? ਇਹ ਕਹਿੰਦੇ ਕਾਨੂੰਨ ਠੀਕ ਹੈ?
ਹਾਂਜੀ, ਇਹ ਇਹੀ ਕਹਿ ਰਹੇ ਸੀ, ਕਹਿੰਦੇ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਜੇ ਕਮੀ ਹੈ ਤੇ ਉਹਨੂੰ ਦੂਰ ਕਰ ਲੈਣਾ ਚਾਹੀਦਾ, ਵਾਇਲੈਂਟ ਨਾ ਹੋਵੋ, ਆਪਣਾ ਇਹ ਕਰੈਕਟਰ ਇਸ ਤਰ੍ਹਾਂ ਦਾ ਹਾਈ ਕਰਕੇ ਰੱਖੋ ਕਿ ਲੱਗੇ ਕਿ ਗੁਰੂ ਵਾਲਾ ਬੋਲ ਰਿਹਾ। ਇਹ ਜ਼ਰੂਰ ਕਹਿ ਰਹੇ ਸੀ। ਹਾਂ, ਕਹਿੰਦੇ ਜੇ ਕਿਤੇ ਕਮੀ ਆ ਤੇ ਉਹ ਨਿਮਰਤਾ ਨਾਲ ਗੱਲ ਮਨਾਈ ਜਾ ਸਕਦੀ ਹੈ, ਮੁਹੱਬਤ ਨਾਲ ਮੁਹੱਬਤ ਨਾਲ ਗੱਲ ਮਨਾਈ ਜਾ ਸਕਦੀ ਹੈ।
ਤਾਂ ਉਮੀਦ ਰੱਖਦੇ ਹੋ ਕਿ ਤੀਹ ਤਰੀਕ ਨੂੰ ਜੋ ਮੀਟਿੰਗ ਹੋਊਗੀ ਉਹਦੇ ਵਿੱਚ ਕੋਈ ਸਾਰਥਕ ਸਿੱਟਾ ਨਿਕਲੂਗਾ?
ਭਰਾਵਾ ਮੇਰੇ ਤੋਂ ਜ਼ਿਆਦਾ ਕਿਹੜਾ, ਮੈਂ ਤਾਂ ਕਹਿੰਦਾ ਹੇ ਸੱਚਾ ਪਾਤਸ਼ਾਹ ਸਾਨੂੰ ਤਾਂ ਗਾਲਾਂ ਤੋਂ ਬਚਾ, ਕਿਸੇ ਤਰ੍ਹਾਂ ਤੀਹ ਤਰੀਕ ਨੂੰ ਨਿਬੜ ਜਾਵੇ ਕੰਮ। ਮੈਂ ਤਾਂ ਬੇਕਸੂਰ ਹੀ ਰਗੜਿਆ ਜਾਂਦਾ, ਕਿੰਨੇ ਐਮਪੀ ਆ, ਕਿੰਨੇ ਵਜ਼ੀਰ ਆ, ਮੈਂ ਤੇ ਪਤਾ ਹੀ ਨਹੀਂ, ਮੈਨੂੰ ਸਮਝ ਹੀ ਨਹੀਂ ਲੱਗਦੀ, ਕੋਈ ਸਮਝ ਤੋਂ ਬਾਹਰ ਹੈ ਕਿ ਮੈਨੂੰ ਮੈਂ ਇਹਨੂੰ ਕਿਹੜੇ ਦੋਸ਼ ਵਿੱਚ ਗਾਲਾਂ ਕੱਢ ਰਿਹਾ।
ਧੰਨਵਾਦ, ਧੰਨਵਾਦ, ਧੰਨਵਾਦ ਤੁਸੀਂ ਸਮਾਂ ਦਿੱਤਾ।
Thank you very much.
ਤੇ ਕਹਿੰਦੇ ਨੇ ਕਿ ਪਹਿਲੇ ਦਿਨ ਤੋਂ ਮੈਂ ਖੇਤੀ ਕਾਨੂੰਨਾਂ ਦੇ ਹੱਕ ਦੇ ਵਿੱਚ ਵੀ ਨਹੀਂ ਬੋਲ ਰਿਹਾ ਤੇ ਨਾ ਖਿਲਾਫ ਬੋਲ ਰਿਹਾ, ਤੇ ਕਿਸਾਨਾਂ ਨੂੰ ਕਿਹਾ ਸੀ ਕਿ ਆਓ ਆਪਾਂ ਚੱਲਦੇ ਹਾਂ ਤੇ ਕੇਂਦਰ ਦੇ ਨਾਲ ਮੀਟਿੰਗ ਕਰਦੇ ਹਾਂ। ਉਦੋਂ ਕਿਸਾਨ ਪੰਜਾਬ ਦੇ ਵਿੱਚ ਬੈਠੇ ਸੀ, ਪਰ ਹੁਣ ਗੇਂਦ ਹੱਥੋਂ ਨਿਕਲ ਚੁੱਕੀ ਹੈ ਤੇ ਦੇਖਦੇ ਹਾਂ ਕਿ ਕਿਹਦਾ ਚੌਕਾ ਛੱਕਾ ਲੱਗਦਾ, ਕਿਉਂਕਿ ਦੋਵੇਂ ਪਾਸੇ ਸਿੰਘ ਅੜੇ ਹੋਏ ਆ। ਉਧਰ ਕਿਸਾਨ ਵੀ ਬਰੂਹਾਂ ਤੇ ਬਹਿ ਗਏ ਆ ਕੇ, ਤੇ ਉਧਰ ਕੇਂਦਰ ਕਹਿੰਦੀ ਹੈ ਕਿ ਅਸੀਂ ਸੋਧਾਂ ਤੋਂ ਬਿਨਾਂ ਕੁਝ ਨਹੀਂ ਕਰਨਾ, ਤੇ Hans Raj Hans ਹੋਣੀ ਕਹਿੰਦੇ ਆ ਕਿ ਮੈਂ ਅਰਦਾਸ ਕਰਦਾ ਕਿ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਹੋਵੇ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, ਦਿੱਲੀ।